Punjab ਦੀ ਰਾਜਧਾਨੀ ਚੰਡੀਗੜ੍ਹ ਦੀ ਬੁੱਕਲ ਵਿੱਚ ਵਸਿਆ ਪੰਜਾਬ ਦਾ ਅਤਿ ਆਧੁਨਿਕ ਸ਼ਹਿਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ, ਜਿਹੜਾ ਕਹਿਣ ਨੂੰ ਤਾਂ ਭਾਵੇਂ ਹਾਈਟੈਕ ਸ਼ਹਿਰ ਹੈ, ਪਰ ਇੱਥੋਂ ਦੀ ਹਾਲਾਤ ਦੇਖ ਕੇ ਇਉਂ ਲੱਗਦਾ ਜਿਵੇਂ ਕੋਈ ਬੰਦਾ ਸ਼ਹਿਰ ਨਹੀਂ ਬਲਕਿ ਕਿਸੇ ਪਿੰਡ ਤੋਂ ਵੀ ਬਦਤਰ ਜਗ੍ਹਾ ਦੇ ਵਿੱਚ ਘੁੰਮ ਰਿਹਾ ਹੋਵੇ। ਜੇ ਗੱਲ ਸੜਕਾਂ ਦੀ ਕਰੀਏ, ਬਹੁਤ ਸਾਰੀਆਂ ਅਜਿਹੀਆਂ ਥਾਵਾਂ ਹੈ ਜਿੱਥੇ ਸੜਕਾਂ ਦੀ ਇੰਨੀ ਦੁਰਦਸ਼ਾ ਹੈ ਕਿ ਉੱਥੇ ਪਾਣੀ ਗੋਡੇ-ਗੋਡੇ ਬਿਨਾਂ ਬਰਸਾਤ ਤੋਂ ਵੀ ਖੜਿਆ ਰਹਿੰਦਾ, ਜਿਹਦੇ ਵਿੱਚ ਆਉਣ ਜਾਣ ਵਾਲੇ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਜੇ ਕੂੜੇ ਕਰਕਟ ਦੀ ਗੱਲ ਕਰੀਏ, ਗੰਦਗੀ ਦੀ ਗੱਲ ਕਰੀਏ, ਤਾਂ ਇਸ ਸ਼ਹਿਰ ਦੇ ਵਿੱਚ ਗੰਦਗੀ ਅਤੇ ਕੂੜੇ ਕਰਕਟ ਦੀ ਕੋਈ ਥੋੜ ਨਹੀਂ। ਇੱਥੇ ਹਰ ਚੌਂਕ ਦੇ ਉੱਤੇ, ਹਰ ਸੜਕ ਦੇ ਉੱਤੇ, ਹਰ ਕਿਨਾਰੇ ਦੇ ਉੱਤੇ, ਹਰ ਬਿਲਡਿੰਗ ਦੇ ਕੋਨੇ ਦੇ ਵਿੱਚ ਤੁਹਾਨੂੰ ਕੂੜੇ ਦੀਆਂ ਢੇਰੀਆਂ, ਗੰਦਗੀ ਦੇ ਢੇਰ ਆਮ ਦੇਖਣ ਨੂੰ ਮਿਲ ਜਾਂਦੇ ਆ। ਔਰ ਨਗਰ ਨਿਗਮ ਮੋਹਾਲੀ, ਜਿਹਦਾ ਬਹੁਤ ਵੱਡਾ ਇੱਕ ਰਾਸ਼ੀ ਬਜਟ ਹੈ, ਇੰਨੀ ਰਾਸ਼ੀ ਹੋਣ ਦੇ ਬਾਵਜੂਦ ਕਰੋੜਾਂ ਰੁਪਏ ਦੇ ਵਿਕਾਸ ਕਾਰਜ ਸ਼ਹਿਰ ਮੋਹਾਲੀ ਦੇ ਅੰਦਰ ਕਰਨ ਦੇ ਲਈ ਭਾਵੇਂ ਖਰਚੇ ਗਏ ਹੋਣ, ਪਰ ਉਹਨਾਂ ਦਾ ਜਿਹੜੀ ਆਊਟਪੁੱਟ ਹੈ, ਉਹਨਾਂ ਦਾ ਜਿਹੜਾ ਰਿਜ਼ਲਟ ਹੈ, ਸਿੱਟਾ ਹੈ, ਉਹ ਲੋਕਾਂ ਸਾਹਮਣੇ ਕਿਉਂ ਨਹੀਂ ਆ ਰਿਹਾ, ਇੱਕ ਬਹੁਤ ਵੱਡਾ ਸਵਾਲ ਹੈ। ਇਸ ਸੰਬੰਧੀ ਜਦੋਂ ਕਿਤੇ ਮੇਅਰ ਦੇ ਨਾਲ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਅਕਸਰ ਕਹਿਣਾ ਹੁੰਦਾ ਕਿ ਪੰਜਾਬ ਸਰਕਾਰ ਉਹਨਾਂ ਨੂੰ ਲੋੜੀਂਦੇ ਫੰਡ ਮੁਹੱਈਆ ਨਹੀਂ ਕਰਵਾ ਰਹੀ, ਜਿਹਦੇ ਕਾਰਨ ਉਹਨਾਂ ਨੂੰ ਵਿਕਾਸ ਕੰਮ ਕਰਾਉਣ ਦੇ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਔਰ ਜਿੱਥੋਂ ਤੱਕ ਇਸ ਹਲਕੇ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਦੇ ਨਾਲ ਜੇ ਇਸ ਚਰਚਾ ਨੂੰ ਛੇੜੀਏ ਤਾਂ ਉਹਨਾਂ ਦਾ ਕਹਿਣਾ ਹੁੰਦਾ ਕਿ ਸਰਕਾਰ ਦਾ ਇਸ ਦੇ ਵਿੱਚ ਕੋਈ ਲੈਣਾ ਦੇਣ ਨਹੀਂ ਹੈ ਔਰ ਇਹ ਜਿਹੜੀ ਨਗਰ ਨਿਗਮ ਮੋਹਾਲੀ ਹੈ ਇੱਕ ਇੰਡੀਪੈਂਡੈਂਟ ਬਾਡੀ ਹੈ ਔਰ ਇਸ ਦੇ ਉੱਤੇ ਕਾਂਗਰਸ ਦਾ ਕਬਜ਼ਾ, ਜਿਹਦੇ ਮੇਅਰ ਸਰਦਾਰ ਅਮਰਜੀਤ ਸਿੰਘ ਜੀਤੀ ਸਿੱਧੂ ਹੈ। ਸੋ ਉਹਨਾਂ ਦਾ ਕਹਿਣਾ ਹੁੰਦਾ ਕਿ ਉਹ ਮੇਅਰ ਸਾਹਿਬ ਇਸ ਗੱਲ ਲਈ ਸੰਜੀਦਾ ਨਹੀਂ ਕਿ ਉਹ ਸ਼ਹਿਰ ਦੀ ਬਿਹਤਰੀ ਕਰਵਾ ਸਕਣ। ਔਰ ਜੇ ਇਕੱਲੇ ਕੂੜੇ ਦੀ ਗੱਲ ਕਰੀਏ, ਗੰਦਗੀ ਦੀ ਗੱਲ ਕਰੀਏ, ਇੰਨਾ ਇਸ ਸ਼ਹਿਰ ਦੀ ਇੰਨੀ ਵਸੋਂ ਹੋ ਚੁੱਕੀ ਹੈ, ਇੰਨਾ ਕੂੜਾ ਹੁੰਦਾ ਹੈ ਤੇ ਉਹਨੂੰ ਟਿਕਾਣੇ ਲਾਉਣ ਵਾਸਤੇ ਮੇਅਰ ਸਾਹਿਬ ਇਹੀ ਕਹਿੰਦੇ ਆ ਕਿ ਸਾਨੂੰ ਪੰਜਾਬ ਸਰਕਾਰ ਜ਼ਮੀਨ ਨਹੀਂ ਅਲੋਟ ਕਰਦੀ। ਹੁਣ ਅਜਿਹੇ ਆਲਮ ਦੇ ਵਿੱਚ ਲੋਕ ਜਾਣ ਤਾਂ ਜਾਣ ਕਿੱਥੇ? ਸੋ ਇਹ ਬਹੁਤ ਵੱਡਾ ਸਵਾਲ ਹੈ ਔਰ ਪੰਜਾਬ ਸਰਕਾਰ ਨੂੰ ਔਰ ਮਿਊਨਿਸਪਲ ਕਾਰਪੋਰੇਸ਼ਨ ਨੂੰ ਇਸ ਗੰਭੀਰ ਮੁੱਦੇ ਦੇ ਉੱਤੇ ਧਿਆਨ ਦੇ ਕੇ ਲੋਕਾਂ ਦੇ ਪੱਲੇ ਪਈਆਂ ਅਣਕਿਆਸੀਆਂ ਪੀੜਾਂ ਨੂੰ ਹੱਲ ਕਰਨ ਦੇ ਲਈ, ਦੂਰ ਕਰਨ ਦੇ ਲਈ ਸੁਹਿਰਦ ਹੋਣਾ ਚਾਹੀਦਾ, ਸੁਹਿਰਦ ਯਤਨ ਕਰਨੇ ਚਾਹੀਦੇ ਆ, ਤਾਂ ਜੋ ਇੱਥੇ ਵਸਣ ਵਾਲੇ, ਕਿਉਂਕਿ ਸ਼ਹਿਰ ਐਸਾ ਇੱਕ ਐਸਾ ਸ਼ਹਿਰ ਹੈ ਮੋਹਾਲੀ ਜਿੱਥੇ ਦੇਸ਼ ਦੇ ਹਰ ਕੋਨੇ ਦਾ ਬੰਦਾ, ਪੰਜਾਬ ਦੇ ਹਰ ਕੋਨੇ ਦਾ ਬੰਦਾ ਇੱਥੇ ਬਸੇਰਾ ਕਰਦਾ ਹੈ। ਸੋ ਲੋੜ ਹੈ ਇਸ ਸ਼ਹਿਰ ਦੇ ਵਿੱਚ ਬੁਨਿਆਦੀ ਜ਼ਰੂਰਤਾਂ ਦੀ ਪੂਰੀ ਪੂਰਤੀ ਕਰਕੇ ਲੋਕਾਂ ਨੂੰ ਸੁੱਖ ਦੇਣ ਦੀ, ਲੋਕਾਂ ਨੂੰ ਆਰਾਮ ਦੇਣ ਦੀ, ਲੋਕਾਂ ਨੂੰ ਇੱਕ ਚੰਗਾ ਵਾਤਾਵਰਣ ਦੇਣ ਦੀ।